ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਜਿਹੜੇ ਸਾਥੀ ਆ ਅਸਾਮ ਆ, ਤੇ ਜਦੋਂ ਵੀ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਮਿਲਣ ਲਈ ਜਾਂਦਾ ਹੈ ਤਾਂ ਜਾਂ ਉਹਨਾਂ ਦੇ ਪਰਿਵਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਜਾਂ ਪਿਛਲੇ ਦਿਨਾਂ 'ਚ ਉਹਨਾਂ ਦੇ ਚਚੇਰੇ ਭਰਾ ਨੂੰ ਵੀ ਪੁਲਿਸ ਨੇ ਫੜ ਲਿਆ ਸੀਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਫਿਰ ਉਹੀ ਸਾਰੀਆਂ ਦਾ ਉੱਥੇ ਹੀ ਆ ਜਾਂਦੀ ਹੈ ਨਾ ਕਹਾਣੀ ਵੀ ਉਹ ਡਿਬਰੂਗੜ੍ਹ ਦੇ ਵਿੱਚ, ਇੰਨੀ ਦੂਰ ਅਸਾਮ ਦੇ ਵਿੱਚ ਉਹਦੇ ਮਾਂ-ਬਾਪ ਆਮ ਵਿਚਾਰੇ ਜਿਹੜੇ ਹੈਗੇ ਆ, ਤੁਰੇ ਫਿਰੀ ਜਾਂਦੇ ਹੈਗੇ ਆ। ਸਰਕਾਰਾਂ ਜਿਹਨੂੰ ਚਾਹਣ ਜੋ ਮਰਜ਼ੀ ਕਰਨ, ਜਿੱਥੇ ਮਰਜ਼ੀ ਵਰਤਣ, ਵਰਤ ਕੇ ਜਿਹੜਾ ਹੈਗਾ ਜੋ ਮਰਜ਼ੀ ਉਹਨਾਂ ਦੇ ਨਾਲ ਜਿਹੜਾ ਹੈਗਾ ਲਿਹਾਜ਼ ਕਰਨ।
ਤੇ ਜੇ ਅੰਮ੍ਰਿਤਪਾਲ ਨੂੰ ਲੈ ਕੇ ਗੱਲ ਕਰੀਏ ਤਾਂ ਬਹੁਤ ਸਾਰੀ ਸਿੱਖ ਜਥੇਬੰਦੀਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਜੇਕਰ ਤੁਸੀਂ ਜੇਲ੍ਹ ਦੇ ਵਿੱਚ ਹੀ ਰੱਖਣਾ ਤਾਂ ਉਹਨਾਂ ਨੂੰ ਪੰਜਾਬ ਕਿਉਂ ਨਹੀਂ ਲੈ ਕੇ ਜਾਇਆ?
ਮੈਂ ਕਹਿੰਦਾ ਵੀ ਉਹਦੇ ਉੱਤੇ ਚਾਰजेस ਕੀ ਹੈਗੇ? ਕੋਈ ਮਰਡਰ ਚਾਰजेस ਆ, ਕੋਈ ਹੋਰ ਖਤਰਨਾਕ ਚਾਰजेस ਹੈਗਾ? ਜਿਹਦੇ ਖਿਲਾਫ ਖਤਰਨਾਕ ਚਾਰजेस ਸੀ, ਪੰਚਕੂਲੇ ਦੇ ਵਿੱਚ ਕਿੰਨੀ ਵੱਢ ਟੁੱਕ ਹੋਈ, ਸਰਕਾਰੀ ਬਿਲਡਿੰਗਾਂ ਔਰ ਸਰਕਾਰੀ ਗੱਡੀਆਂ ਸਾੜੀਆਂ, ਉਸ ਬੰਦੇ ਨੂੰ ਤੁਸੀਂ ਜਿਹੜਾ ਹੈਗਾ ਫਰੀ ਚਿੱਟ ਦੇ ਰਹੇ ਹੈਗੇ। ਇਹਦਾ ਕਰੈਕਟਰ ਕੀ ਹੈਗਾ? ਕਿੰਨੇ ਬੰਦੇ ਇਸ ਬੰਦੇ ਨੇ ਨਪੁੰਸਕ ਬਣਾਏ, ਕਿੰਨੀਆਂ ਕੁੜੀਆਂ ਦੇ ਨਾਲ ਰੇਪ ਕੀਤਾ, ਕਿੰਨੇ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਮਰਡਰ ਕੀਤੇ।
ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਜਿਹੜੇ ਸਾਥੀ ਆ ਅਸਾਮ ਆ, ਤੇ ਜਦੋਂ ਵੀ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਮਿਲਣ ਲਈ ਜਾਂਦਾ ਹੈ ਤਾਂ ਜਾਂ ਉਹਨਾਂ ਦੇ ਪਰਿਵਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਜਾਂ ਪਿਛਲੇ ਦਿਨਾਂ 'ਚ ਉਹਨਾਂ ਦੇ ਚਚੇਰੇ ਭਰਾ ਨੂੰ ਵੀ ਪੁਲਿਸ ਨੇ ਫੜ ਲਿਆ ਸੀਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਫਿਰ ਉਹੀ ਸਾਰੀਆਂ ਦਾ ਉੱਥੇ ਹੀ ਆ ਜਾਂਦੀ ਹੈ ਨਾ ਕਹਾਣੀ ਵੀ ਉਹ ਡਿਬਰੂਗੜ੍ਹ ਦੇ ਵਿੱਚ, ਇੰਨੀ ਦੂਰ ਅਸਾਮ ਦੇ ਵਿੱਚ ਉਹਦੇ ਮਾਂ-ਬਾਪ ਆਮ ਵਿਚਾਰੇ ਜਿਹੜੇ ਹੈਗੇ ਆ, ਤੁਰੇ ਫਿਰੀ ਜਾਂਦੇ ਹੈਗੇ ਆ, ਕਦੇ ਉਹ ਜਾਂਦੇ ਆ ਉਰੇ ਤੋਂ ਪੈਸੇ ਲਾ ਕੇ ਜਾਂਦੇ ਹੈਗੇ ਆ ਤੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਤੇ ਦੂਜੇ ਪਾਸੇ ਆਪ ਰਾਮ ਰਹੀਮ ਦੇਖ ਲਓ। ਫਿਰ ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਸਰਕਾਰਾਂ ਦੇ ਹੱਥ ਵੱਸ ਸਭ ਕੁਝ ਹੈਗਾ। ਸਰਕਾਰਾਂ ਜਿਹਨੂੰ ਚਾਹਣ ਜੋ ਮਰਜ਼ੀ ਕਰਨ, ਜਿੱਥੇ ਮਰਜ਼ੀ ਵਰਤਣ, ਵਰਤ ਕੇ ਜਿਹੜਾ ਹੈਗਾ ਜੋ ਮਰਜ਼ੀ ਉਹਨਾਂ ਦੇ ਨਾਲ ਜਿਹੜਾ ਹੈਗਾ ਲਿਹਾਜ਼ ਕਰਨ ਜਾਂ ਉਹਨਾਂ ਦੇ ਨਾਲ ਦੁਰਵਿਹਾਰ ਕਰਨ। ਸੋ ਉਹੀ ਜਿਹੜਾ ਹੈਗਾ ਸਰਕਾਰਾਂ ਅੱਜ ਕਰ ਰਹੀਆਂ ਹੈਗੀਆਂ। ਅੰਮ੍ਰਿਤਪਾਲ ਦੇ ਮਾਮਲੇ 'ਚ ਵੀ ਉਹੀ ਕੱਟ ਗਿਣਤੀ।
ਤੇ ਜੇ ਅੰਮ੍ਰਿਤਪਾਲ ਨੂੰ ਲੈ ਕੇ ਗੱਲ ਕਰੀਏ ਤਾਂ ਬਹੁਤ ਸਾਰੀ ਸਿੱਖ ਜਥੇਬੰਦੀਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਜੇਕਰ ਤੁਸੀਂ ਜੇਲ੍ਹ ਦੇ ਵਿੱਚ ਹੀ ਰੱਖਣਾ ਤਾਂ ਉਹਨਾਂ ਨੂੰ ਪੰਜਾਬ ਕਿਉਂ ਨਹੀਂ ਲੈ ਕੇ ਜਾਇਆ ਲੈ ਕੇ ਆ ਹੋ ਰਿਹਾ?
ਆਹੀ ਕੁਐਸਚਨ ਹੈ ਨਾ, ਆਹੀ ਕੁਐਸਚਨ ਹੈਗਾ ਕਿ ਤੁਸੀਂ ਉਹਦੇ ਉੱਤੇ ਧਾਰਾ ਕਿਹੜੀਆਂ ਲਾ ਰਹੇ ਆ, ਐਕਟ ਕਿਹੜੇ ਲਾ ਰਹੇ ਹੈਗੇ ਆ। ਤੁਸੀਂ ਉਸ ਐਕਟ ਦੇ ਥੱਲੇ ਜਿਹੜਾ ਹੈਗਾ ਉਹਨੂੰ ਡਿਬਰੂਗੜ੍ਹ ਅਸਾਮ ਦੇ ਵਿੱਚ ਰੱਖ ਰਹੇ ਹੈਗੇ ਆ, ਤੁਸੀਂ ਬਾਕੀਆਂ ਨੂੰ ਕੀ ਕਰ ਰਹੇ ਆ? ਮੈਂ ਕਹਿੰਦਾ ਵੀ ਉਹਦੇ ਉੱਤੇ ਚਾਰजेस ਕੀ ਹੈਗੇ ਆ? ਕੋਈ ਮਰਡਰ ਚਾਰजेस ਆ, ਕੋਈ ਹੋਰ ਖਤਰਨਾਕ ਚਾਰजेस ਹੈਗਾ? ਜਿਹਦੇ ਖਿਲਾਫ ਖਤਰਨਾਕ ਚਾਰजेस ਸੀ, ਪੰਚਕੂਲੇ ਦੇ ਵਿੱਚ ਕਿੰਨੀ ਵੱਢ ਟੁੱਕ ਹੋਈ, ਕਿੰਨੇ ਲੋਕ ਉੱਥੇ ਮਰੇ, ਕਿੰਨੇ ਪੁਲਿਸ ਵਾਲਿਆਂ ਦਾ ਨੁਕਸਾਨ ਹੋਇਆ, ਕਿੰਨੀਆਂ ਸਰਕਾਰੀ ਬਿਲਡਿੰਗਾਂ ਔਰ ਸਰਕਾਰੀ ਗੱਡੀਆਂ ਸਾੜੀਆਂ, ਉਸ ਬੰਦੇ ਨੂੰ ਤੁਸੀਂ ਜਿਹੜਾ ਹੈਗਾ ਫਰੀ ਉਹ ਚਿੱਟ ਦੇ ਰਹੇ ਹੈਗੇ। ਦੇਖੋ, ਜਿਹੜਾ ਪਰੋਲ ਦਾ ਲਾਅ ਹੈਗਾ, ਉਹਦੇ 'ਚ ਕੀ ਹੈ? ਸਭ ਤੋਂ ਵੱਡੀ ਗੱਲ ਸਭ ਤੋਂ ਵੱਡੀ ਗੱਲ ਉਹਦੇ ਵਿੱਚ ਇਹ ਹੈਗੀ ਹੈ ਕਿ ਕਿਸੇ ਬੰਦੇ ਦਾ ਚਾਲ ਚੱਲਣ। ਤੁਸੀਂ ਦੱਸੋ ਕਿ ਸਿੱਖ ਬੰਦੀ ਕੈਦੀ ਹੈਗੇ ਆ ਜਿਹੜੇ ਕਿਸੇ ਦੇ ਉੱਤੇ ਦੁਆਰਾ ਕੋਈ ਇੱਕ ਛਿੱਟਾ ਗਿਰਿਆ ਹੋਵੇ? ਔਰ ਇਸ ਬੰਦੇ ਦਾ ਇਹਦਾ ਕਰੈਕਟਰ ਕੀ ਹੈਗਾ? ਕਿੰਨੇ ਬੰਦੇ ਇਸ ਬੰਦੇ ਨੇ ਨਪੁੰਸਕ ਬਣਾਏ, ਕਿੰਨੀਆਂ ਕੁੜੀਆਂ ਦੇ ਨਾਲ ਰੇਪ ਕੀਤਾ, ਕਿੰਨੇ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਮਰਡਰ ਕੀਤੇ, ਔਰ ਉਹ ਚਾਰਜ ਪ੍ਰੂਵ ਹੋਏ ਵੇ ਆ। ਫਿਰ ਉਹਦੇ ਬਾਵਜੂਦ ਉਹ ਕਹਿੰਦੇ ਜੀ ਇਹ ਇਹਦਾ ਆਚਰਣ ਜਿਹੜਾ ਹੈਗਾ ਸਹੀ ਹੈ, ਇਸ ਕਰਕੇ ਅਸੀਂ ਇਹਨੂੰ ਪਰੋਲ ਦੇ ਰਹੇ ਹਾਂ। ਮਤਲਬ ਕਿਤੇ ਨਾ ਕਿਤੇ ਜਿਹੜਾ ਹੈਗਾ ਹਾਲਾਤ, ਮਤਲਬ ਹੈ ਜਿਵੇਂ ਮੇਰਾ ਕੁਐਸਚਨ ਸਾਰੇ ਤੇ ਹੈਗਾ, ਮੇਰਾ ਕੁਐਸਚਨ ਸਰਕਾਰਾਂ ਤੇ ਵੀ ਹੈ, ਮੇਰਾ ਕੁਐਸਚਨ ਜੁਡੀਸ਼ਰੀ ਤੇ ਵੀ ਹੈ। ਮੈਨੂੰ ਲੱਗਦਾ ਇਹ ਹੈਗਾ ਕਿ ਜਿਹੜਾ ਹੈਗਾ ਜੁਡੀਸ਼ਰੀ ਜਿਹੜੀ ਹੈਗੀ ਹੈ, ਜਿਹੜੀ ਡੈਮੋਕ੍ਰੇਸੀ ਹੈਗੀ ਆ, ਉਹਦਾ ਮਿਸਯੂਜ਼ ਆਫ ਡੈਮੋਕ੍ਰੇਸੀ ਜਿਹੜਾ ਹੈਗਾ ਹੋ ਰਿਹਾ।